ਡੋਲੀ ਤੁਰਨ ਸਮੇਂ ਜਦੋਂ ਭਰਾ ਨੇ ਆਪਣੀ ਭੈਣ ਨੂੰ ਕਿਹਾ ਤਾਂ ਸੀਨਾ ਚੀਰ ਕੇ ਰੱਖ ਦੂ ਇਹ ਵੀਡੀਓ। ਆਓ ਤੁਹਾਨੂੰ ਪਹਿਲਾਂ ਇਸ ਵੀਡੀਓ ਦੀ ਇੱਕ ਝਲਕ ਦਿਖਾ ਦਈਏ।
ਜ਼ਿੰਦਗੀਆਂ ਹੁੰਦੀਆਂ ਨੇ, ਇੱਕ ਜ਼ਿੰਦਗੀ ਹੁੰਦੀ ਹੈ ਉਹਦੇ ਆਪਦੇ ਘਰੇ, ਇੱਕ ਜ਼ਿੰਦਗੀ ਉਹ ਹੁੰਦੀ ਹੈ ਜਿਹੜੀ ਉਹਨੇ ਦੂਜਾ ਘਰ ਸਵਰਗ ਬਣਾਉਣਾ ਹੁੰਦਾ, ਠੀਕ ਆ? ਬਸ ਮੇਰੀ ਇਹੀ ਦੁਆ, ਤੂੰ ਹਮੇਸ਼ਾ ਖੁਸ਼ ਰਹੇ ਤੇ ਸਦਾ ਸੁਹਾਗਣ ਰਹੇ। ਬਸ ਹਮੇਸ਼ਾ ਇੱਕ ਗੱਲ ਯਾਦ ਰੱਖੀ ਵੀ ਆਪਦੇ ਡੈਡੀ ਦੀ ਤੂੰ ਹਮੇਸ਼ਾ ਲਾਡਲੀ ਰਹੀ ਹੈ ਤੇ ਉਵੇਂ ਹੀ ਹਮੇਸ਼ਾ ਆਪਦੇ ਸਹੁਰਿਆਂ ਦੀ ਲਾਡਲੀ ਬਣ ਕੇ ਰਹਿਣਾ। ਜੇ ਕਦੇ ਕੋਈ ਗੁੱਸਾ ਗਿੱਲਾ ਹੁੰਦਾ ਹੈ, ਲੜਾਈ ਪੜਾਈ ਹੁੰਦੀ ਹੈ, ਇੱਕ ਚੁੱਪ ਸੌ ਸੁੱਖ, ਠੀਕ ਹੈ? ਕਦੇ ਵੀ ਸਾਡੇ ਬਾਈ ਦੇ ਹੱਥ 'ਚ ਤੇਰਾ ਹੱਥ ਦਿੱਤਾ ਸੀ, ਹਨਾ? ਇਹ ਤੇਰਾ ਰੱਬ ਵੀ ਹੈ, ਤੇਰਾ ਸਾਰਾ ਕੁਝ ਹੈ। ਜੇ ਤੈਨੂੰ ਇਹ ਕਦੇ ਕੁਝ ਝਿੜਕੂਗਾ ਵੀ, ਕਦੇ ਕੁਝ ਕਹੂਗਾ ਵੀ, ਚੁੱਪ ਕਰਕੇ ਸੁਣਨਾ। ਕਦੇ ਕੁਝ ਇਹਦੇ ਬਰਾਬਰ ਨਹੀਂ ਬੋਲਣਾ, ਕਦੇ ਇਹਨੂੰ ਕੁਝ ਗਲਤ ਨਹੀਂ ਕਰਨਾ। ਇੱਕ ਚੁੱਪ ਸੌ ਸੁੱਖ। ਜੇ ਤੂੰ ਇੱਕ ਚੁੱਪ ਕਰ ਲੇਂਗੀ ਤਾਂ ਤੈਨੂੰ ਸੌ ਸੁੱਖ ਮਿਲਣਗੇ, ਹਨਾ? ਬਾਕੀ ਇਹੀ ਹੈ ਵੀ ਤੂੰ ਸਦਾ, ਮੈਂ ਤਾਂ ਕਹਿੰਦਾ ਮੇਰੀ ਭੈਣ 100 ਸਾਲ ਜੀਵੇ। ਮੇਰਾ ਤਾਂ ਇਹਦੇ ਨਾਲ ਇੰਨਾ ਜ਼ਿਆਦਾ ਪਿਆਰ ਹੈ, ਮੇਰੇ ਸਕੀ ਭੈਣ ਨਹੀਂ ਸੀ ਹੈਗੀ ਕੋਈ, ਪਹਿਲਾਂ ਮੈਂ ਸਾਰਿਆਂ ਨੂੰ ਦੱਸਦਾ।
ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਭੈਣ ਭਰਾ ਦਾ ਰਿਸ਼ਤਾ ਬੇਹੱਦ ਗੂੜਾ ਹੁੰਦਾ ਹੈ। ਇਸ ਰਿਸ਼ਤੇ ਨੂੰ ਲੈ ਕੇ ਜਦੋਂ ਡੋਲੀ ਤੁਰਨ ਵੇਲੇ ਕੁੜੀ ਦੀਆਂ ਅੱਖਾਂ ਦੇ ਵਿੱਚ ਆਏ ਹੰਝੂ ਤਾਂ ਭਰਾ ਵੀ ਹੋਇਆ ਭਾਵੁਕ ਤੇ ਆਪਣੀ ਭੈਣ ਨੂੰ ਜੋ ਕਹੀਆਂ ਗੱਲਾਂ ਤੇ ਬੇਹੱਦ ਸੋਹਣੀਆਂ ਤੇ ਸਹੁਰੇ ਪਰਿਵਾਰ ਦਾ ਵੀ ਕੀਤਾ ਹੋਣਾ ਦਿਲ ਖੁਸ਼। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।